ਲੱਗ ਰਹੀ ਹੈ, ਨਾਲ ਦੀ ਨਾਲ ਪਾਊਡਰ ਮਿਕਸਿੰਗ ਹੁੰਦੀ ਹੈ ਇਹਦੇ ਵਿੱਚ।
ਠੀਕ ਹੈ।
ਉਸ ਤੋਂ ਬਾਅਦ ਇੱਥੇ ਜਾ ਕੇ ਇਹਨੂੰ ਹੀਟ ਦਿੱਤੀ ਜਾਂਦੀ ਆ।
ਠੀਕ ਹੈ।
ਕਲੀਅਰਟੀ, ਇੱਕ ਨੰਬਰ ਦੀ ਕਲੀਅਰਟੀ ਮਿਲੂਗੀ ਔਰ ਕਿਸੇ ਵੀ ਟਾਈਪ ਦੀ ਚੀਜ਼ ਭੇਜ ਕੇ ਤੁਸੀਂ ਕਹਿ ਸਕਦੇ ਹੋ ਉਸੇ ਨੂੰ ਅਸੀਂ ਬਣਾਉਣ ਲਈ ਤਿਆਰ ਬੈਠੇ। ਇਹ ਚੀਜ਼ ਹੈ ਜੀ ਚਿਪਕਣ ਵਾਸਤੇ ਗਲੋ ਲੱਗੀ ਹੋਈ ਹੈ, ਜੇ ਨਾ ਹੋਊਗੀ ਇਹ ਤੇ ਕੱਪੜੇ ਦੇ ਉੱਤੋਂ ਜਲਦੀ ਉਤਰ ਜੂ ਇਹ।
ਠੀਕ ਹੈ।
ਤੇ ਜਿਹੜੀ ਆਪਾਂ ਬਾਜ਼ਾਰ ਚੋਂ ਖਰੀਦਦੇ ਆ, ਜਿਹੜੀਆਂ ਬਣੀਆਂ ਬਣਾਈਆਂ, ਉਹਦੇ ਤੇ ਇੰਨੀ ਆਹ ਘੇਰੇ ਦੇ ਉੱਤੇ ਚਾਰ ਲੱਗ ਗਈਆਂ।
ਠੀਕ ਹੈ।
ਉਸ ਤੋਂ ਬਾਅਦ ਦੇ ਵਿੱਚ ਚਾਰ ਦੋ ਬਾਹਾਂ ਤੇ ਲੱਗ ਗਈਆਂ।
ਠੀਕ ਹੈ।
ਇਸ ਹਿਸਾਬ ਨਾਲ ਤਿੰਨ ਸੂਟ ਇਹਦੇ ਨਾਲ ਤਿਆਰ ਹੋ ਸਕਦੇ ਆ ਵਧੀਆ।
ਠੀਕ ਹੈ।
ਤੇ ਇਹਦੀ ਕੀਮਤ ਅਗਰ ਦੇਖੀ ਜਾਵੇ ਤੇ ਤਿੰਨ ਚਾਰ ਆਪਾਂ ਪਾਉਂਦੇ ਆ ਡਿਜ਼ਾਈਨ, ਕੋਈ ਵੀ ਫੋਟੋ ਸਾਨੂੰ ਭੇਜਤੀ, ਉਸ ਤੋਂ ਬਾਅਦ 'ਚ ਉਹਨੂੰ ਰਿਫਾਈਨ ਕਰਕੇ ਬਿਲਕੁਲ, ਮਤਲਬ ਇੱਕ ਫੋਟੋ ਨੂੰ ਬਣਾਉਣ ਵਾਸਤੇ ਘੱਟੋ ਘੱਟ 2.5-3 ਘੰਟੇ ਲੱਗਦੇ ਆ। ਇਹ ਨਹੀਂ ਹੈਗਾ ਵੀ ਜਿੱਦਾਂ
ਜਿਹਦੀ ਅੱਜ ਕੱਲ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਤੁਸੀਂ ਦੇਖੋਗੇ, ਕਿਉਂਕਿ ਇਹ ਪ੍ਰਿੰਟਿੰਗ
ਮੈਂ 2022 ਦੇ ਵਿੱਚ ਆਰਮੀ ਦੇ ਵਿੱਚੋਂ ਆਨਰਰੀ ਲੈਫਟੀਨੈਂਟ ਪੈਨਸ਼ਨ ਆਇਆ ਸੀਗਾ ਤੇ ਆਉਣ ਤੋਂ ਬਾਅਦ ਚ ਮੈਨੂੰ ਵੀ ਫੌਜੀਆਂ ਨੇ ਕਈਆਂ ਨੇ ਕਿਹਾ ਵੀ ਤੂੰ ਵੀ ਨੌਕਰੀ ਕਰ ਲੈ, ਪਰ ਮੇਰਾ ਵਿਚਾਰ ਸੀਗਾ ਕਿ ਮੈਂ ਨੌਕਰੀ ਨਹੀਂ ਕਰਨੀ, ਮੈਂ ਬਿਜ਼ਨਸ ਕਰਾਂ। ਤੋ ਬਿਜ਼ਨਸ ਵਾਸਤੇ ਸੋਚਿਆ, ਮੈਂ ਸਭ ਤੋਂ ਪਹਿਲਾਂ ਕੱਪੜੇ ਦੀ ਦੁਕਾਨ ਕਰੀ, ਫਿਰ ਐਮਬ੍ਰੋਇਡਰੀ ਮਸ਼ੀਨਾਂ ਲਵਾਈਆਂ ਦੋ। ਉਸ ਤੋਂ ਬਾਅਦ ਚ ਜਦੋਂ ਹੁਣ ਅੱਜ ਦੀ ਡੇਟ ਦੇ ਵਿੱਚ ਥੋੜਾ ਡਿਜੀਟਲ ਹੀ ਜ਼ਮਾਨਾ ਆ ਗਿਆ ਤੇ ਡਿਜੀਟਲ ਪ੍ਰਿੰਟ, ਡਿਜੀਟਲ ਸੂਟਾਂ ਦੇ ਉੱਤੇ, ਟੀ-ਸ਼ਰਟਾਂ ਦੇ ਉੱਤੇ ਹੋਣਾ ਸ਼ੁਰੂ ਹੋਇਆ ਤੇ ਮੈਂ ਵੀ ਵਿਚਾਰ ਬਣਾਇਆ ਕਿ ਆਪਾਂ ਵੀ ਇੱਕ ਮਸ਼ੀਨ ਲਾਈਏ ਹੋਰ, ਤੇ ਜਿਹਦੇ ਨਾਲ ਆਪਾਂ ਮੇਰਾ ਬੇਟਾ ਸਮੇਤ ਉਹ ਵੀ ਮਿਲ ਕੇ ਕੰਮ ਕਰਦਾ ਤੇ ਮੈਂ ਵੀ ਤੇ ਮੇਰੀ ਮਿਸਿਸ ਤਿੰਨੋਂ ਮਿਲ ਕੇ ਅਸੀਂ ਕੰਮ ਕਰਦੇ। ਸਿਸਟਮ ਹੀ ਬਣਿਆ ਪਿਆ ਕਿ ਬੱਚੇ ਬਾਹਰ ਜਾਂਦੇ ਆ, ਹਰੇਕ ਦਾ ਬੱਚਾ ਸੋਚਦਾ ਕਿ ਮੈਂ ਬਾਹਰ ਜਾਵਾਂ, ਬਾਹਰ ਜਾਵਾਂ, ਪਰ ਜੇ ਉਹੀ ਬੱਚਾ ਇੱਥੇ ਕੰਮ ਕਰਨਾ ਚਾਹੇ ਤਾਂ ਬਹੁਤ ਵਧੀਆ ਕੰਮ ਕਰ ਸਕਦਾ।
ਠੀਕ ਹੈ।
ਤੇ ਜਿੱਦਾਂ ਮੈਂ ਵੀ ਸੋਚਿਆ ਸੀਗਾ, ਮੇਰਾ ਬੇਟਾ ਵੀ ਬਾਹਰ ਕੈਨੇਡਾ 'ਚ ਗਿਆ ਹੋਇਆ ਸੀ, ਉਸ ਤੋਂ ਬਾਅਦ 'ਚ ਤੁਹਾਨੂੰ ਪਤਾ ਹੀ ਆ ਉਰੇ ਵੀ ਆਇਆ।
ਠੀਕ ਹੈ।
ਤੇ ਆ ਕੇ ਹੁਣ ਮੇਰੇ ਨਾਲ ਪੂਰੀ ਹੈਲਪ ਕਰਦਾ ਮੇਰੀ। ਤੇ ਆਹ ਦੇਖੋ ਜੀ, ਹੁਣ ਆਪਾਂ ਨੇ ਜਿਵੇਂ ਥੋੜੇ ਜਿਹੇ ਪੈਸਿਆਂ ਦੇ ਵਿੱਚ ਹੀ ਆਹ ਮਸ਼ੀਨ ਲਿਆਂਦੀ ਸੀਗੀ, ਕਿਉਂਕਿ ਹਰੇਕ ਨੂੰ ਪਤਾ ਕਿ ਡਿਜੀਟਲ ਦਾ ਜ਼ਮਾਨਾ, ਤੇ ਆਹ ਮਸ਼ੀਨ ਲਿਆ ਕੇ ਤੇ ਆਪਣੇ ਲੇਡੀਜ਼ ਸੂਟ, ਟੀ-ਸ਼ਰਟਾਂ ਜਾਂ ਐਨੀ ਹੋ ਕੁਝ ਵੀ ਤੁਸੀਂ ਇਹਦੇ ਨਾਲ ਪ੍ਰਿੰਟ ਕਰ ਸਕਦੇ ਹੋ।
ਠੀਕ ਹੈ।
ਤੇ ਇਹ ਤਕਰੀਬਨ ਇਹੀ ਲਾ ਲਓ ਵੀ 30 ਜਾਂ 40 ਹਜ਼ਾਰ ਦੇ ਵਿੱਚ ਮਸ਼ੀਨ ਵੀ ਆਜੂ, ਥੋੜਾ ਬਹੁਤਾ ਤੁਹਾਡਾ ਕੱਪੜਾ ਵੀ ਆਜੂਗਾ ਤੇ ਸਟਿੱਕਰ ਵਗੈਰਾ ਵੀ ਆ ਜਾਣਗੇ ਤੇ ਉਸ ਨਾਲ ਹੀ ਤੁਸੀਂ ਇਹ ਕੰਮ ਆਪਣਾ ਸ਼ੁਰੂ ਕਰ ਸਕਦੇ ਹੋ।
ਠੀਕ ਹੈ। ਤੇ ਹੁਣ ਗੱਲ ਕਰੀਏ, ਪ੍ਰਿੰਟ ਦਿਖਾ ਦਈਏ ਤੁਹਾਨੂੰ ਇੱਕ ਵਾਰੀ, ਪ੍ਰਿੰਟ ਦੇਖ ਲਓ ਬਾਈ। ਇਹ ਮਹਾਰਾਜਾ ਰਣਜੀਤ ਸਿੰਘ ਦੀ ਇਹਨਾਂ ਨੇ ਮੰਨ ਲਓ ਫੋਟੋ ਪ੍ਰਿੰਟ ਕੀਤੀ ਹੋਈ ਹੈਗੀ। ਜੇ ਆਪਾਂ ਖਿੱਚੀਏ ਕੋਈ ਲੈਣ ਵਾਲਾ ਨਹੀਂ ਹੈਗਾ। ਪ੍ਰਿੰਟਿੰਗ ਦੀ ਕੁਆਲਿਟੀ ਚੈੱਕ ਕਰ ਲਓ ਪਹਿਲਾਂ।
ਕੁਆਲਿਟੀ ਦੇਖੋ ਜੀ, ਅਗਰ ਜ਼ੂਮ ਕਰਕੇ ਦਿਖਾਓਗੇ, ਦੇਖੋ ਬਿਲਕੁਲ ਇੱਕ ਨੰਬਰ ਕੁਆਲਿਟੀ ਮਿਲੂਗੀ। ਤੁਸੀਂ ਆਪਣੀਆਂ ਫੋਟੋਆਂ ਲਵਾ ਸਕਦੇ ਹੋ, ਆਪਣੇ ਗੁਰੂਆਂ ਦੀਆਂ ਫੋਟੋਆਂ ਲਵਾ ਸਕਦੇ ਹੋ ਜਾਂ ਕਿਸੇ ਐਨੀ ਹੋ ਕਿਸੇ ਦੀ ਵੀ ਫੋਟੋ ਲਵਾ ਸਕਦੇ ਹੋ ਜਿਹਨੂੰ ਤੁਸੀਂ ਪੂਜ ਪਿਆਰਾ ਕਰਦੇ ਹੋ ਜ਼ਿਆਦਾ, ਆਪਣੇ ਪੰਜਾਬ ਜਾਂ ਆਪਣੇ ਦੇਸ਼ ਦੇ ਬਾਰੇ ਕੁਝ ਵੀ।
ਠੀਕ ਹੈ।
ਪ੍ਰਿੰਟ ਕਰਵਾ।
ਤੇ ਹੁਣ ਗੱਲ ਕਰੀਏ ਬਾਈ ਆਹ ਪੇਪਰਾਂ ਦਾ, ਇਹ ਪੇਪਰਾਂ ਦਾ ਬਹੁਤ ਰੌਲਾ
ਹਾਂ ਬਈ ਦੇਖੋ ਜੀ, ਪਤਾ ਕੀ ਚੀਜ਼, ਇਹ ਮਸ਼ੀਨ ਲੈਣੀ ਬਹੁਤ ਆਸਾਨ ਹੈ।
ਠੀਕ ਹੈ।
ਆਹ ਪੇਪਰ ਅੱਜ ਕੱਲ ਬਹੁਤ ਡਿਮਾਂਡ ਆਇਆ ਇਹਨਾਂ ਦੀ ਬਹੁਤ। ਮੈਂ ਵੀ ਸੋਚਿਆ ਸੀਗਾ ਵੀ ਜੇ ਮੈਂ ਮਸ਼ੀਨ ਲਾ ਲਈ ਤਾਂ ਪੇਪਰ ਕਿੱਥੋਂ ਲਿਆਵਾਂਗੇ।
ਠੀਕ ਹੈ।
ਤੇ ਫਿਰ ਕੀ ਸੋਚਿਆ ਕਿ ਕਿਉਂ ਨਾ ਆਪਾਂ ਆਪ ਹੀ ਪ੍ਰਿੰਟ ਵੀ ਕੱਢੀਏ।
ਠੀਕ ਹੈ।
ਤੇ ਆਪ ਕੱਢਣ ਵਾਸਤੇ, ਕਿਉਂਕਿ ਪਤਾ ਕੀ ਹੁੰਦਾ ਜੀ, ਜਦੋਂ ਆਪਾਂ ਕੋਈ ਵੀ ਹੋਲਸੇਲ ਮਾਰਕੀਟ ਚੋਂ ਆਪਾਂ ਕੋਈ ਵੀ ਚੀਜ਼ ਚੱਕਦੇ ਹਾਂ, ਉਹਦੀ ਉਹ ਕੁਆਲਿਟੀ ਨਹੀਂ ਹੁੰਦੀ।
ਠੀਕ ਹੈ। ਠੀਕ ਹੈ।
ਕਿਉਂਕਿ ਆਪਾਂ ਸੋਚਦੇ ਹਾਂ ਕਿ ਖਰਚਾ ਘੱਟ ਹੋਊਗਾ ਤੇ ਆਪਣਾ ਡਿਮਾਂਡ ਵੱਧ ਜੂਗੀ ਨਾ। ਜੇ ਤੁਸੀਂ ਕੁਆਲਿਟੀ ਦਿਓਗੇ, ਤੁਹਾਨੂੰ ਮਾਰਜਨ ਘੱਟ ਰਹੂਗਾ, ਪਰ ਤੁਹਾਡੀ ਡਿਮਾਂਡ ਚੰਗੀ ਬਣੂਗੀ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਇਸ ਕਰਕੇ ਆਪਾਂ ਨੇ ਬਹੁਤ ਵਧੀਆ ਦੇਖੋ ਪ੍ਰਿੰਟ ਕੱਢੇ ਹੋਏ ਨੇ ਆਪਣੀ ਮਸ਼ੀਨ ਨਾਲ ਹੀ। ਆਪਾਂ ਨੇ ਇੱਕ ਮਸ਼ੀਨ ਲਾਈ ਹੈ ਇੱਥੇ, ਤੇ ਜਿਹਦੇ ਨਾਲ ਆਪਾਂ ਨਾਲ ਨਾਲ ਪ੍ਰਿੰਟ ਵੀ ਕੱਢਦੇ ਹਾਂ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਇਹ ਪ੍ਰਿੰਟਿੰਗ ਮਸ਼ੀਨ ਦੇ ਵਿੱਚ ਪ੍ਰਿੰਟਿੰਗ ਪਹਿਲਾਂ ਹੋ ਰਹੀ ਆ, ਉਸ ਤੋਂ ਬਾਅਦ ਉਹਦੇ ਉੱਤੇ ਗਲੋ ਲੱਗ ਰਹੀ ਆ, ਨਾਲ ਦੀ ਨਾਲ ਪਾਊਡਰ ਮਿਕਸਿੰਗ ਹੁੰਦੀ ਹੈ ਇਹਦੇ ਵਿੱਚ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ 'ਚ ਇੱਥੇ ਜਾ ਕੇ ਇਹਨੂੰ ਹੀਟ ਦਿੱਤੀ ਜਾਂਦੀ ਆ।
ਠੀਕ ਹੈ।
ਤੇ ਹੀਟ ਦੇਣ ਤੋਂ ਬਾਅਦ ਚ ਇਹ ਪੂਰੇ ਦਾ ਪੂਰਾ ਜਿੱਦਾਂ ਦਾ ਤੁਸੀਂ ਪ੍ਰਿੰਟ ਦਿਓਗੇ, ਉਦਾਂ ਦੀ ਆਊਟਪੁੱਟ ਮਿਲੂਗੀ ਤੁਹਾਨੂੰ ਇੱਥੇ ਆ ਕੇ।
ਠੀਕ ਹੈ।
ਤੇ ਕੁਆਲਿਟੀ ਹੈ ਜਿਹੜੀ ਹਰੇਕ ਤੋਂ ਨਹੀਂ ਮਿਲਦੀ। ਜੇ ਆਪਾਂ ਕਹਾਂਗੇ ਵੀ ਆਨਲਾਈਨ ਆਪਾਂ ਪ੍ਰਿੰਟ ਮੰਗਵਾ ਲਾਂਗੇ ਜਾਂ ਕਿਤੇ ਬੈਠੇ ਮੰਗਵਾ ਲਾਂਗੇ, ਦਿੱਲੀ ਤੋਂ ਮੰਗਵਾ ਲਾਂਗੇ, ਬੰਬੇ ਤੋਂ ਮੰਗਵਾ ਲਾਂਗੇ, ਉਹਨਾਂ ਵਿੱਚ ਇਹ ਕੁਆਲਿਟੀਆਂ ਨਹੀਂ ਮਿਲਦੀਆਂ।
ਠੀਕ ਹੈ। ਠੀਕ ਹੈ। ਠੀਕ ਹੈ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਇੰਨੀ ਕਲੀਅਰਟੀ ਔਰ ਜੋ ਤੁਹਾਨੂੰ ਚਾਹੀਦਾ, ਜੋ ਤੁਹਾਨੂੰ ਚਾਹੀਦਾ ਉਹੀ ਮਿਲੂਗਾ।
ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ ਜੀ। ਤੇ ਇਹਦੇ ਵਿੱਚ ਵੀ ਦੇਖ ਲਓ ਬਿਲਕੁਲ, ਆ ਵੀ ਆ ਪੀਸ ਦਿਖਾਓ, ਪਿੱਛੋਂ ਵੀ ਆ ਦੇ ਪਿੱਛੋਂ ਕੁਆਲਿਟੀ। ਇਹ ਚੀਜ਼ ਹੈ ਜੀ ਚਿਪਕਣ ਵਾਸਤੇ ਗਲੋ ਲੱਗੀ ਹੋਈ ਹੈ, ਜੇ ਨਾ ਹੋਊਗੀ ਇਹ ਤੇ ਕੱਪੜੇ ਦੇ ਉੱਤੋਂ ਜਲਦੀ ਉਤਰ ਜੂ ਇਹ।
ਠੀਕ ਹੈ।
ਤੇ ਜਿਹੜੀ ਆਪਾਂ ਬਾਜ਼ਾਰ ਚੋਂ ਖਰੀਦਦੇ ਆ, ਜਿਹੜੀਆਂ ਬਣੀਆਂ ਬਣਾਈਆਂ, ਉਹਦੇ ਤੇ ਇੰਨੀ ਸਫਾਈ ਨਾਲ ਨਹੀਂ ਹੁੰਦੀ, ਵਿੱਚੇ ਗਲੋ ਲੱਗੀ ਹੋਈ, ਉਹ ਬਹੁਤ ਘੱਟ ਹੁੰਦੀ ਆ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਉਸ ਤੋਂ ਬਾਅਦ ਦੇਖੋ ਜੀ, ਫਰੰਟ ਦੇ ਵਿੱਚ ਬਿਲਕੁਲ ਕਲੀਅਰਟੀ, ਇੱਕ ਨੰਬਰ ਦੀ ਕਲੀਅਰਟੀ ਮਿਲੂਗੀ ਔਰ ਕਿਸੇ ਵੀ ਟਾਈਪ ਦੀ ਚੀਜ਼ ਭੇਜ ਕੇ ਤੁਸੀਂ ਕਹਿ ਸਕਦੇ ਹੋ ਉਸੇ ਨੂੰ ਅਸੀਂ ਬਣਾਉਣ ਲਈ ਤਿਆਰ ਬੈਠੇ ਹਾਂ।
ਠੀਕ ਹੈ। ਠੀਕ ਹੈ ਬਾਈ। ਤੇ ਹੁਣ ਗੱਲ ਕਰੀਏ ਬਾਈ, ਮੰਨ ਲਓ ਤੁਹਾਡੇ ਲਵੋਂ ਇਹ ਪ੍ਰਿੰਟਿੰਗ ਲੈ ਸਕਦੇ ਨੇ, ਮੰਨ ਲਓ ਹਨਾ, ਇਹ ਪੇਪਰ ਲੈ ਸਕਦੇ ਨੇ।
ਹਾਂ ਬਿਲਕੁਲ ਬਿਲਕੁਲ ਜੀ।
ਹੁਣ ਪੇਪਰ ਤੇ ਤੁਸੀਂ ਕੁਆਲਿਟੀ ਬਾਈ ਇਹ ਕਿੰਨੇ ਕੁ ਸਮਾਂ ਮੰਨ ਲਓ ਜੇ ਕੋਈ?
ਐਕਚੁਅਲੀ ਪਤਾ ਕੀ ਚੱਕਰ ਹੈ ਜੀ, ਜੇ ਤਾਂ ਮੰਨ ਲਓ ਕਿ ਆਪਾਂ ਬਾਜ਼ਾਰ ਤੋਂ ਖਰੀਦਦੇ ਹਾਂ, ਉਹ ਸੀਟਾਂ ਵੱਡੀਆਂ ਨੇ, ਉਹ ਵੱਡੀਆਂ ਸੀਟਾਂ ਨੇ ਤੇ ਉਹਨਾਂ ਦਾ ਪਤਾ ਕੀ ਹੁੰਦਾ, ਕੋਈ ਵੀ ਹੈ ਜਿਵੇਂ 24 ਬਾਏ 1 ਮੀਟਰ ਦੀ ਹੁੰਦੀ ਆ, ਹਨਾ, ਉਹਦੇ ਵਿੱਚ ਫੁੱਲ ਵੀ ਬਹੁਤ ਹੁੰਦੇ ਆ, ਪਰ ਉਹ ਫੁੱਲ ਹੁੰਦੇ ਨੇ ਜਿਹੜੇ ਆਪਣੇ ਸਾਰੇ ਇਸਤੇਮਾਲ 'ਚ ਨਹੀਂ ਆਉਂਦੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਕੋਈ ਵੀ ਚੀਜ਼ ਆਪਾਂ ਜਦੋਂ ਬਲਕ 'ਚ ਲੈਂਦੇ ਆ, ਉਹਦੇ ਵਿੱਚ ਕੀ ਆ, ਕੁਆਲਿਟੀ ਨਹੀਂ ਮਿਲਦੀ ਉਹ ਚੀਜ਼ ਦੀ ਜਿਹੜੀ ਮਿਲਣੀ ਚਾਹੀਦੀ ਆ।
ਠੀਕ ਹੈ। ਠੀਕ ਹੈ।
ਉਹਦੇ ਵਿੱਚ ਹੋ ਸਕਦਾ ਤੁਹਾਡੇ 10 ਫੁੱਲ ਕੰਮ ਆ ਜਾਣ, ਬਾਕੀ ਨਾ ਆਉਣ।
ਠੀਕ ਹੈ।
ਤੇ ਇਹਦੇ ਵਿੱਚ ਕੀ ਕਰ ਰਹੇ ਆਪਾਂ, ਜਿਹੜੀ ਭੈਣ ਜਿਹੋ ਜਿਹਾ ਸੂਟ ਦੇ ਡਿਜ਼ਾਈਨ ਚਾਹੁੰਦੀ ਆ, ਓਨਾ ਹੀ ਪ੍ਰਿੰਟ ਕਰਕੇ ਦਿੰਦੇ ਆ, ਜਿਹਦੇ ਨਾਲ ਕੀ ਹੈ ਕਿ ਉਹਦਾ ਲਾਸ ਨਹੀਂ ਹੋਊਗਾ ਕੋਈ ਵੀ, ਕਿਉਂਕਿ ਨਾਲ ਦੀ ਨਾਲ ਹੀ ਡਿਮਾਂਡ ਕਰੇ, ਸਾਥੋਂ ਨਾਲ ਦੀ ਨਾਲ ਹੀ ਮੰਗਵਾਵੇ ਤੇ ਨਾਲ ਦੀ ਨਾਲ ਹੀ ਕਲੀਅਰ ਬਿਲਕੁਲ ਉਹੋ ਜਿਹਾ ਡਿਮਾਂਡ ਕੱਢ ਕੇ ਆਪਾਂ ਪ੍ਰਿੰਟ ਕੱਢ ਕੇ ਦੇਵਾਂਗੇ ਅਗਲੇ ਨੂੰ, ਜਿਹੋ ਜਿਹੀ ਉਹਨੂੰ ਰਿਕੁਆਇਰਮੈਂਟ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਮੰਨ ਲਓ ਤੁਸੀਂ ਇਹ ਪੇਪਰ ਦੀ ਸੈਟਿੰਗ ਕਰਕੇ ਦਿੰਦੇ ਹੋਗੇ ਇੱਕ ਵਾਰ, ਜਿਵੇਂ ਇੱਕ ਵਾਰੀ ਜ਼ਰੂਰ ਦੱਸ ਦਿਓ ਸੈਟਿੰਗ ਕੀ ਹੁੰਦੀ ਹੈ, ਕਿਉਂਕਿ ਜਦੋਂ ਨਵਾਂ ਕੰਮ ਚੱਲਦਾ ਪਤਾ ਨਹੀਂ ਲੱਗਦਾ ਵੀ ਸੈਟਿੰਗ ਕਿਵੇਂ।
ਬਿਲਕੁਲ।
ਤੁਸੀਂ ਇਹ ਸੈਟਿੰਗ ਕਿਵੇਂ ਕੀਤੀ ਹੋਈ ਇਸ ਪੇਪਰ ਦੇ ਉੱਤੇ?
ਪੇਪਰ ਐਕਚੁਅਲੀ ਕੰਪਿਊਟਰ ਦੇ ਵਿੱਚ ਜਦੋਂ ਆਪਾਂ ਪਾਉਂਦੇ ਹਾਂ ਡਿਜ਼ਾਈਨ, ਕੋਈ ਵੀ ਫੋਟੋ ਸਾਨੂੰ ਭੇਜਤੀ, ਉਸ ਤੋਂ ਬਾਅਦ 'ਚ ਉਹਨੂੰ ਰਿਫਾਈਨ ਕਰਕੇ ਬਿਲਕੁਲ, ਮਤਲਬ ਇੱਕ ਫੋਟੋ ਨੂੰ ਬਣਾਉਣ ਵਾਸਤੇ ਘੱਟੋ ਘੱਟ 2.5-3 ਘੰਟੇ ਲੱਗਦੇ ਆ।
ਠੀਕ।
ਇਹ ਨਹੀਂ ਹੈਗਾ ਵੀ ਜਿੱਦਾਂ ਦੀ ਤੁਸੀਂ ਫੋਟੋ ਭੇਜਤੀ ਉਦਾਂ ਦੀ ਉਦਾਂ ਆਪਾਂ ਪ੍ਰਿੰਟ ਕਰਕੇ ਦੇਤੀ।
ਠੀਕ ਹੈ।
ਉਹਨੂੰ ਦੁਬਾਰਾ ਰਿਫਾਈਨ ਕਰਕੇ ਪੂਰੀ ਦੀ ਪੂਰੀ ਫੋਟੋ ਨੂੰ ਔਰ ਫੋਟੋਸ਼ਾਪ ਦੇ ਵਿੱਚ ਪਾ ਕੇ ਉਸ ਤੋਂ ਬਾਅਦ ਬਿਲਕੁਲ ਬਰੀਕੀ ਨਾਲ ਚੈੱਕ ਕਰਕੇ ਫਿਰ ਦੁਬਾਰੇ ਆਪਾਂ ਪ੍ਰਿੰਟ ਦਿੰਦੇ ਹਾਂ।
ਠੀਕ ਹੈ। ਠੀਕ ਹੈ।
ਤੇ ਫਿਰ ਵੀ ਆਪਾਂ ਜੋੜ ਜੋੜ ਕੇ ਵੀ ਜਿੰਨੀਆਂ ਮੈਕਸਿਮਮ 1 ਮੀਟਰ ਦੇ ਵਿੱਚ ਮੈਕਸਿਮਮ ਜਿੰਨਾ ਆ ਸਕਦਾ ਮਟੀਰੀਅਲ, ਓਨਾ ਆਪਾਂ ਕੱਢ ਕੇ ਦਿੰਦੇ ਹਾਂ।
ਠੀਕ ਹੈ। ਤੇ ਜੇ ਗੱਲ ਕਰੀਏ ਵੀ ਇੱਕ ਜੇ ਇਹ ਪੇਪਰ ਹੈਗਾ।
ਉਹਨਾਂ ਨੇ ਪੂਰੇ ਇੱਕ ਸੂਟ ਦੇ ਉੱਤੇ ਮੰਨ ਲਓ ਤਿੰਨ ਚਾਰ ਘੇਰੇ ਤੇ ਹੁੰਦੇ ਨੇ, ਤੇ ਉਹਦੇ ਬਾਅਦ ਬਾਹਾਂ ਤੇ ਹੁੰਦੇ ਆ, ਜਾਂ ਪੂਰੇ ਸੂਟ ਦੇ ਵਿੱਚ ਵੀ ਲਾਉਣਾ ਤੇ ਚਾਹੁੰਦਾ ਹੋਵੇ ਕੋਈ ਵਿੱਚ ਵਿੱਚ, ਤਾਂ ਵੀ ਇਹਨਾਂ ਚੋਂ ਕੱਢ ਕੇ ਦਿਖਾ ਸਕਦਾ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ, ਇਹ ਤੇ ਠੀਕ ਹੈ।
ਹੁਣ ਆਹ ਚਿੜੀਆਂ ਨੇ, ਮੰਨ ਲਓ ਆਹ ਚਿੜੀਆਂ ਆਹ ਘੇਰੇ ਦੇ ਉੱਤੇ ਚਾਰ ਲੱਗ ਗਈਆਂ।
ਠੀਕ ਹੈ।
ਉਸ ਤੋਂ ਬਾਅਦ ਦੇ ਵਿੱਚ ਚਾਰ ਦੋ ਬਾਹਾਂ ਤੇ ਲੱਗ ਗਈਆਂ।
ਠੀਕ ਹੈ।
ਇਸ ਹਿਸਾਬ ਨਾਲ ਤਿੰਨ ਸੂਟ ਇਹਦੇ ਨਾਲ ਤਿਆਰ ਹੋ ਸਕਦੇ ਆ ਵਧੀਆ।
ਠੀਕ ਹੈ।
ਤੇ ਇਹਦੀ ਕੀਮਤ ਅਗਰ ਦੇਖੀ ਜਾਵੇ ਤੇ 300-400, 400-500 ਤੱਕ ਜੇ ਵਧੀਆ ਕੁਆਲਿਟੀ ਲੈਣੀ ਆ।
ਠੀਕ ਹੈ। ਠੀਕ ਹੈ। ਠੀਕ ਹੈ।
ਜੇ ਤੁਸੀਂ ਨੇ ਨਾਰਮਲ ਲੈਣਾ ਤਾਂ ਤੁਹਾਨੂੰ ਹੋ ਸਕਦਾ 150 ਦੀ ਵੀ ਮਿਲ ਜੇ, ਪਰ ਉਹ ਕੁਆਲਿਟੀ ਨਹੀਂ ਮਿਲਣੀ।
ਠੀਕ ਹੈ। ਠੀਕ ਹੈ।
ਕੁਆਲਿਟੀ ਤੁਹਾਨੂੰ ਰੇਟ ਦੇ ਹਿਸਾਬ ਨਾਲ ਹੀ ਮਿਲਣੀ ਆ, ਕਿਉਂਕਿ ਜਿੰਨਾ ਮਿੱਠਾ ਪਾਵਾਂਗੇ ਉਨੀ ਵਧੀਆ ਚਾਹ ਬਣਨੀ ਆ।
ਠੀਕ ਹੈ। ਠੀਕ ਹੈ। ਹੁਣ ਜੇ ਗੱਲ ਕਰੀਏ ਬਈ ਇਹਦੀ ਮੰਨ ਲਓ।
ਪਤਾ ਕੀ ਹੈ, ਜਦੋਂ ਕੁਆਲਿਟੀ ਦੀ ਗੱਲ ਕਰਦੇ ਆਪਾਂ ਵੀ ਦੇਖੋ ਬਾਜ਼ਾਰ ਵਾਲੀ ਸ਼ੀਟ ਲਿਆਓ, ਜਿੱਡੀ ਵੱਡੀ ਮਰਜ਼ੀ ਲਿਆਓ, ਉਹਨੂੰ ਇਹਦੇ ਨਾਲ ਕੰਪੇਅਰ ਕਰਕੇ ਦੇਖੋ, ਉਹਦੇ ਪਿੱਛੇ ਜਿਹੜਾ ਹੋਊਗਾ ਮਟੀਰੀਅਲ ਜੋ ਲੱਗਾ ਹੋਇਆ ਚਿਪਕਾਉਣ ਵਾਲਾ, ਉਹ ਬਹੁਤ ਘੱਟ ਹੁੰਦਾ, ਕਿਉਂਕਿ ਉਹਨਾਂ ਨੇ ਆਪਣਾ ਪੈਸਾ ਬਚਾਉਣਾ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ। ਠੀਕ ਹੈ। ਠੀਕ ਹੈ।
ਕਿਉਂਕਿ ਆਦਮੀ ਕਿਸੇ ਕਹਿ ਦੂਗਾ ਵੀ ਇਹ 300 ਦੀ ਦੇ ਰਹੇ ਹੋ, ਐਦੂੰ ਵੱਡੀ ਵੀ 300 ਦੀ ਆ ਰਹੀ ਆ।
ਠੀਕ ਹੈ।
ਤੇ ਉਹ ਜਦੋਂ 300 ਦੀ ਹੋਊਗੀ ਤਾਂ ਕੁਆਲਿਟੀ ਨਹੀਂ ਮਿਲੂਗੀ ਉਹ 300 ਦੀ, ਕਿਉਂਕਿ ਉਹਨਾਂ ਨੇ ਵੀ ਬਚਾਇਆ ਹੋਣਾ ਜਿਹੜੀ ਕੰਪਨੀ ਤੋਂ ਆਈ ਆ।
ਠੀਕ ਹੈ। ਠੀਕ ਹੈ।
ਇਸ ਕਰਕੇ ਆਪਣੀ ਇਹ ਚੀਜ਼ ਨੂੰ ਦੇਖੋ, ਆਓ ਆ ਕੇ ਦੇਖੋ, ਮਿਲਾਓ, ਕੰਪੇਅਰ ਕਰਕੇ, ਅਗਰ ਤੁਹਾਨੂੰ ਲੱਗਦਾ ਚੰਗਾ ਤਾਂ ਲੈ ਕੇ ਜਾਓ।
ਠੀਕ ਹੈ। ਠੀਕ ਹੈ।
ਅਗਰ ਤੁਹਾਨੂੰ
ਦੀ ਕੁਆਲਿਟੀ ਚੈੱਕ ਕਰੋ। ਚੈੱਕ ਕਿਵੇਂ ਕਰਨੀ ਹੈ ਵੀ ਤੁਸੀਂ ਸੈਂਪਲਿੰਗ ਵਾਸਤੇ ਦੋ ਜਾਂ ਇੱਕ ਵੀ ਮੰਗਾ ਸਕਦੇ ਹੋ, ਤੁਹਾਨੂੰ ਅਸੀਂ ਭੇਜਾਂਗੇ ਤੇ ਤੁਸੀਂ ਦੇਖੋਗੇ ਵੀ ਕੁਆਲਿਟੀ ਦਾ ਫਰਕ ਹੋਊਗਾ। ਤੇ ਕੁਆਲਿਟੀ ਜਦੋਂ ਦੇਖੋਗੇ, ਕਿਉਂਕਿ ਅਗਲੀ ਵਾਰ ਤੁਹਾਨੂੰ ਜਿੰਨੇ ਵੀ ਤੁਹਾਡੇ ਕੋਲੇ ਆਉਂਦੇ ਆ, ਕੀ ਕਹਿ ਕੇ ਜਾਂਦੇ ਆ ਬਾਈ, ਜਿਹੜੇ ਵੀ ਲੈ ਕੇ ਜਾਂਦੇ ਆ ਨਵੇਂ?
ਐਕਚੁਅਲੀ ਸਾਡੇ ਘਰ ਆਉਂਦੇ ਹੀ ਰਹਿੰਦੇ, ਜਦੋਂ ਦੀ ਮਸ਼ੀਨ ਲੱਗੀ, ਜਦੋਂ ਦਾ ਪਤਾ ਲੱਗਿਆ ਹਰੇਕ ਆਉਂਦਾ, ਕਹਿੰਦਾ ਵੀ ਦੇਖਦਾ, ਕਈ ਵਾਰ ਆਪਦੇ ਨਾਲ ਵੀ ਲੈ ਕੇ ਆ ਜਾਂਦੇ ਆ।
ਠੀਕ ਹੈ।
ਉਹ ਜਦੋਂ ਕਹਿੰਦੇ ਆ ਵੀ ਯਾਰ ਇਹਦੀ ਕੁਆਲਿਟੀ ਤੇ ਇਹਦੀ ਕੁਆਲਿਟੀ ਦਾ ਬਹੁਤ ਫਰਕ ਹੈ, ਤਾਂ ਉਹਨਾਂ ਨੂੰ ਆਪਣੇ ਆਪ ਹੀ ਪਤਾ ਲੱਗਦਾ ਇਹ ਚੀਜ਼ ਦਾ।
ਠੀਕ ਹੈ। ਠੀਕ ਹੈ।
ਉਹ ਦੇਖਣਾ ਆਉਂਦਾ ਸਿਰਫ, ਲੇਕਿਨ ਜਦੋਂ ਜਾਂਦੇ ਆ ਉਹ ਦੋ ਦੋ ਜਿਹੜੇ ਹੋਰ ਦੇ ਕੱਢੇ ਹੋਏ ਉਹ ਵੀ ਲੈ ਜਾਂਦੇ ਸਾਤੋਂ।
ਠੀਕ ਹੈ। ਠੀਕ ਹੈ।
ਇਸ ਕਰਕੇ ਸਾਤੋਂ ਸਮਾਨ ਪੂਰਾ ਨਹੀਂ ਹੋ ਰਿਹਾ।
ਠੀਕ ਹੈ। ਬਾਈ ਜੀ, ਜਿਹੜੀ ਇਹ ਮਸ਼ੀਨ ਹੈਗੀ, ਇਹਦਾ ਕੋਈ ਨੁਕਸਾਨ ਵੀ ਹੈਗਾ? ਮੰਨ ਲਓ ਕੋਈ ਕਿਸੇ ਨੂੰ ਚਲਾਉਣੀ ਨਹੀਂ ਆਉਂਦੀ ਹੈਗੀ, ਪ੍ਰੋਪਰ ਨਹੀਂ ਪਤਾ ਹੈਗਾ, ਥੋੜਾ ਜਿਹਾ ਇਹਦੇ ਬਾਰੇ ਦੱਸ ਦਿਓ ਵੀ ਕਿੰਨੀ ਕੁ ਹੀਟ ਹੋਣੀ ਚਾਹੀਦੀ ਹੈ ਤੇ ਇਹਦਾ ਕੀ ਧਿਆਨ ਰੱਖਣਾ।
ਐਕਚੁਅਲੀ ਪਤਾ ਕੀ, ਐਕਚੁਅਲੀ ਸਭ ਤੋਂ ਵੱਡੀ ਗੱਲ ਕੀ ਹੈ ਇਹਦਾ ਵੀ ਖਰੀਦੀਆਂ ਬਹੁਤ ਗਈਆਂ ਆਪਣੇ, ਹੁਣ ਹੁਣ ਥੋੜੇ ਟਾਈਮ ਦੇ ਵਿੱਚ ਹੀ ਕਾਫੀ ਸੇਲਿੰਗ ਹੋਈ ਹੈ ਇਹ, ਲੇਕਿਨ ਹਰੇਕ ਨੂੰ ਆਪਣਾ ਕੰਮ ਕਰਨਾ ਨਹੀਂ ਆਉਂਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਜਾਂ ਤਾਂ ਉਹ ਕਾਗਜ਼ ਨਾਰਮਲ ਪ੍ਰਿੰਟਿੰਗ ਲੈ ਕੇ ਆਉਣਗੇ, ਜਿਹਦੇ ਨਾਲ ਕੀ ਹੋਊਗਾ, ਥੋੜੇ ਦਿਨਾਂ ਬਾਅਦ ਇਹ ਕੰਮ ਬੰਦ ਘਟੂਗਾ।
ਠੀਕ ਹੈ। ਠੀਕ ਹੈ।
ਘਟੂਗਾ ਕਿਉਂ? ਕਿਉਂਕਿ ਜੇ ਅਗਰ ਅਸੀਂ ਲੋ ਕੁਆਲਿਟੀ ਦੇ ਲਾਵਾਂਗੇ ਤਾਂ ਹਰੇਕ ਲਾਂਭਾ ਲੈ ਕੇ ਆਊਗਾ, ਉਹ ਤੋਂ ਭਾਈ ਨਾਲ ਉਤਰ ਗਿਆ, ਤੇ ਉਸ ਟਾਈਮ ਦੁਬਾਰੇ ਕੀ ਕਰੂਗਾ ਨਾ, ਉਹ ਬੰਦਾ 50 ਨੂੰ ਇਹ ਜਾ ਕੇ ਕਹੂਗਾ ਕਿ ਯਾਰ ਇਹ ਸਿਸਟਮ ਵਧੀਆ ਨਹੀਂ ਹੈਗਾ।
ਠੀਕ ਹੈ। ਹਾਂਜੀ, ਕਿਸੇ ਨੂੰ। ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ, ਜਦੋਂ ਸਿਸਟਮ ਵਧੀਆ ਨਹੀਂ, ਉਹਦਾ ਅਸਰ ਕਿਹਤੇ ਪਊਗਾ? ਇਹਨਾਂ ਚੀਜ਼ਾਂ ਤੇ ਪਊਗਾ ਜਿਹੜੀਆਂ ਭੈਣਾਂ ਮੇਰੀਆਂ ਬੁਟੀਕਾਂ ਜੁੜੀਆਂ ਹੋਈਆਂ ਨੇ।
ਠੀਕ ਹੈ।
ਤੇ ਉਹ ਬੁਟੀਕਾਂ ਭੈਣਾਂ ਨੂੰ ਇਹੀ ਮੇਰੀ ਮਤਲਬ ਗੁਜ਼ਾਰਿਸ਼ ਹੈ ਵੀ ਵਧੀਆ ਪੇਪਰ ਵਰਤੋ, ਵਧੀਆ ਹੀਟਿੰਗ ਮਸ਼ੀਨ ਵਰਤੋ।
ਠੀਕ ਹੈ। ਠੀਕ ਹੈ।
ਕੋਈ ਗੱਲ ਨਹੀਂ, ਅੱਜ ਅਗਰ ਇਹ 10,000 ਤੋਂ ਸ਼ੁਰੂ ਨੇ ਮਸ਼ੀਨਾਂ, 10,000 ਦੀ ਵੀ ਆ, 15 ਦੀ, 20, 24, 25, ਤੇ ਵਧੀਆ ਮਸ਼ੀਨ ਵਰਤੋ ਜਿਹਦੇ ਨਾਲ ਹੀਟ ਵਧੀਆ ਮਿਲੂਗੀ ਤਾਂ ਵਧੀਆ ਚਿਪਕੂਗਾ, ਤਾਂ ਜੇ ਚਿਪਕੂਗਾ ਵਧੀਆ ਤਾਂ ਹੀ ਲੌਂਗ ਲਾਈਫ ਨਿਕਲੂਗਾ ਉਹ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਇਹ ਨਹੀਂ ਹੈਗਾ ਵੀ ਤੁਸੀਂ ਨੇ ਚਿਪਕਿਆ ਪਹਿਲੀ ਧੋ ਕੇ ਉਤਰ ਜੇ, ਫਿਰ ਲਾਂਭੇ ਤੇ ਲਾਂਭਾ ਹੋਣਗੇ, ਤੇ ਲਾਂਭੇ ਤੇ ਲਾਂਭਾ ਹੋਣਗੇ ਤੇ ਫਿਰ ਬਿਜ਼ਨਸ ਦੇ ਉੱਤੇ ਫਰਕ ਪੈਂਦਾ।
ਠੀਕ ਹੈ। ਠੀਕ ਹੈ।
ਕੋਈ ਵੀ ਬਿਜ਼ਨਸ ਆ, ਜੇ ਕੁਆਲਿਟੀ ਚੰਗੀ ਹੋਵੇ, ਮੈਂ ਤਾਂ ਕਹਿੰਦਾ ਕੁਆਲਿਟੀ ਚੰਗੀ ਵਰਤਣ ਤਾਂ ਕਿ ਲੌਂਗ ਲਾਈਫ ਇਹ ਬਿਜ਼ਨਸ ਚੱਲਦਾ ਰਹੇ।
ਠੀਕ ਹੈ, ਚਲੋ।
ਹਾਂ, ਜੋ ਵੀ ਤੁਹਾਨੂੰ ਚਾਹੀਦਾ ਲਿਖਿਆ ਹੋਇਆ, ਚਾਹੇ ਪੰਜਾਬੀ, ਅੰਗਰੇਜ਼ੀ, ਉਰਦੂ ਦੇ ਵਿੱਚ, ਜਾਂ ਇਹ ਤੋਂ ਇਲਾਵਾ ਤੁਸੀਂ ਕਿਸੇ ਨਕਸ਼ਾ ਬਣਵਾਉਣਾ ਚਾਹੁੰਦੇ ਹੋ ਕੋਈ ਚੀਜ਼ ਦਾ, ਜਾਂ ਕਿਸੇ ਪਰਿਵਾਰ ਦੀਆਂ ਫੋਟੋਆਂ ਬਣਵਾਉਣਾ ਚਾਹੁੰਦੇ ਹੋ, ਜਾਂ ਫਿਰ ਨੈਟ ਤੋਂ ਜਾਂ ਕਿਤੋਂ ਵੈਸੇ ਫੋਟੋ ਖਿੱਚ ਕੇ ਤੁਸੀਂ ਨੇ ਜੋ ਵੀ ਭੇਜੋਗੇ ਉਹੀ ਬਣਾ ਕੇ ਅਸੀਂ ਦੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੋਏ ਨੰਬਰ ਤੇ ਬਾਈ ਨਾਲ ਸੰਪਰਕ ਕਰ ਲਿਓ ਦੋਸਤੋ। ਬਾਕੀ।